ਜੀ, ਬਟਾਲਾ ਵਿੱਚ ਅਸੀਂ ਤਿੰਨ ਸਟਰੋਂਗ ਰੂਮ ਬਣਾਏ ਹੈਗੇ ਆ। ਦੋ ਸਟਰੋਂਗ ਰੂਮਸ ਜਿਹੜੇ ਹੈਗੇ ਆ, ਜਿਹਦੇ ਵਿੱਚ ਸਾਡੀ ਪੋਲਿੰਗ ਮਸ਼ੀਨਾਂ ਜਿਹੜੀ ਆਪਣੀ ਬੂਥ ਲਈ ਹੈਗੇ ਆ, ਪਲੱਸ ਰਿਜ਼ਰਵ ਮਸ਼ੀਨਾਂ ਰੱਖੀਆਂ ਹੋਈਆਂ। ਇੱਕ ਸਟਰੋਂਗ ਰੂਮ ਆਪਣਾ ਟ੍ਰੇਨਿੰਗ ਮਸ਼ੀਨਾਂ ਲਈ ਹੈਗਾ। ਇਹ ਬੇਰਿੰਗ ਕਾਲਜ ਬਣਿਆ ਹੋਇਆ ਹੈ। ਇਹ ਇੰਟਰਮੀਡੀਏਟ ਸਟਰੋਂਗ ਰੂਮ ਹੈਗਾ। ਹਾਲ ਦੀ ਘੜੀ ਅਸੀਂ ਮਸ਼ੀਨਾਂ ਦੀ ਕਮਿਸ਼ਨਿੰਗ ਕਰਕੇ, ਉਹਨਾਂ ਨੂੰ ਤਿਆਰ ਕਰਕੇ ਉੱਥੇ ਰੱਖ ਦਿੱਤਾ ਹੋਇਆ ਹੈ। ਬਹੁਤ ਸਿਕਿਉਰਿਟੀ ਹੈਗੀ ਹੈ ਪ੍ਰੋਪਰ। ਉੱਥੇ ਅੰਦਰ ਜਾਣ ਲਈ ਵੀ ਅਸੀਂ ਫਰਿਸਕਿੰਗ ਹੁੰਦੀ ਹੈ, ਬਟ ਐਜ਼ ਸੱਚ ਤੁਸੀਂ ਅੰਦਰ ਨਹੀਂ ਜਾ ਸਕਦੇ ਜਦ ਤੱਕ ਅਸੀਂ ਪੋਲਿੰਗ ਪਾਰਟੀ ਪੋਲੀਟੀਕਲ ਪਾਰਟੀਜ਼ ਨੂੰ ਨੋਟਿਸ ਨਹੀਂ ਦਿੰਦੇ। All the political parties have to be present there. ਉਹਨਾਂ ਦੀ ਹਾਜ਼ਰੀ 'ਚ ਹੀ ਸਟਰੋਂਗ ਰੂਮ ਖੁੱਲ੍ਹ ਸਕਦਾ ਹੈ। ਸਟਰੋਂਗ ਰੂਮ ਵਿੱਚ ਡਬਲ ਲੌਕ ਸਿਸਟਮ ਅਪਣਾਇਆ ਗਿਆ ਹੈ, CCTV ਲਾਇਆ ਗਿਆ ਹੈ। CCTV ਪੂਰੇ ਕੋਰੀਡੋਰ ਨੂੰ ਫੋਕਸ ਕਰਦਾ ਹੈ, ਉਹਨਾਂ ਦੇ ਲੌਕ ਸਿਸਟਮ ਤੇ ਫੋਕਸ ਕਰਦਾ ਹੈ। ਫਾਇਰ ਅਲਾਰਮਸ ਲਗਾਏ ਗਏ ਨੇ, ਫਾਇਰ ਐਕਸਟਿੰਗੁਇਸ਼ਰ ਲਗਾਏ ਗਏ ਨੇ। ਸੋ ਐਂਡ ਕੋਈ ਇੱਕ ਸਿੰਗਲ ਐਂਟਰੀ ਰੱਖੀ ਗਈ ਹੈ, ਉਹਦੀ ਪਾਵਰ ਸਪਲਾਈ ਕੱਟ ਕਰਤੀ ਗਈ ਹੈ ਤਾਂ ਕਿ ਕਿਸੇ ਪ੍ਰਕਾਰ ਦੇ ਕੋਈ ਸ਼ਾਰਟ ਸਰਕਿਟ ਨਾ ਹੋ ਸਕਣ। ਸੋ ਐਜ਼ ਸੱਚ ਸਟਰੋਂਗ ਰੂਮ ਦੀ ਸਿਕਿਉਰਿਟੀ ਸਾਡੀ ਮੁਕੰਮਲ ਹੈਗੀ ਹੈ। ਇਸ ਤੋਂ ਬਾਅਦ ਜਦੋਂ ਇੱਥੋਂ ਮਸ਼ੀਨਸ ਮੂਵ ਕਰਨਗੀਆਂ, category A and category B machine, ਜਿਹੜੀਆਂ ਕਿ ਪੋਲਡ ਮਸ਼ੀਨਸ ਹੁੰਦੀਆਂ ਨੇ, ਉਹ ਅਸੀਂ ਸੁਖਜਿੰਦਰਾ ਕਾਲਜ ਵਿੱਚ after polling same day move ਕਰਾਂਗੇ। ਜਿਹੜੀ category C and D the machines ਹੈਗੀਆਂ, that means ਜਿਹੜੀਆਂ ਪੋਲਿੰਗ ਵੇਲੇ, ਮੌਕ ਪੋਲ ਵੇਲੇ ਕੈਟਾਗਰੀ ਸੀ ਖਰਾਬ ਹੋ ਗਈ ਸੀ, ਜਾਂ ਕੈਟਾਗਰੀ ਡੀ ਜਿਹਦੇ ਵਿੱਚ ਵੋਟਾਂ ਨਹੀਂ ਪਈਆਂ, ਰਿਜ਼ਰਵ ਵਿੱਚ ਰੱਖੀਆਂ ਗਈਆਂ ਸੀਗੀਆਂ, ਉਹ ਉਦਣ ਇੱਥੇ ਹੀ ਰਹਿਣਗੀਆਂ, ਇਹਨਾਂ ਸਟਰੋਂਗ ਰੂਮ 'ਚ ਰਹਿਣਗੀਆਂ। So after that, after the polling and after the counting, ਉਹ ਮੂਵ ਕੀਤੀਆਂ ਜਾਣਗੀਆਂ।
ਮੈਮ, ਅਗਰ ਮੈਨ ਪਾਵਰ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਟੀਮਾਂ ਉੱਥੇ ਸੁਰੱਖਿਆ ਨੂੰ ਲੈ ਕੇ ਤੈਨਾਤ ਨੇ ਤੇ ਗਿਣਤੀ ਕਿੰਨੀ ਹੈਗੀ ਹੈ?
ਜੀ, ਅਸੀਂ ਮੈਨ ਪਾਵਰ ਸਾਡੀ ਪੂਰੀ ਹੈਗੀ ਹੈ। ਉੱਥੇ ਲੌਗ ਬੁੱਕ ਮੇਨਟੇਨਡ ਹੈ, ਜਿਹੜੀ ਆਰਮਡ ਪੁਲਿਸ ਫੋਰਸ ਉੱਥੇ ਮੇਨਟੇਨਡ ਹੈਗੀ ਹੈ। ਸੋ ਉੱਥੇ ਪ੍ਰੋਪਰ ਸਿਕਿਉਰਿਟੀ ਗਾਰਡ ਦੇ ਰੋਸਟਰ ਅਵੇਲੇਬਲ ਹੈਗੇ ਨੇ। ਸਾਡੇ ਵਿੱਚੋਂ, ਪ੍ਰਸ਼ਾਸਨ ਵਿੱਚੋਂ, ਸਿਵਲ ਪ੍ਰਸ਼ਾਸਨ ਵਿੱਚੋਂ ਉੱਥੇ ਇੱਕ ਪ੍ਰੋਪਰ ਲੌਗ ਬੁੱਕ ਲੱਗੀ ਹੈ। Every day one or the officer goes, visits twice or thrice a day. So man power ਦੀ ਕੋਈ ਕਮੀ ਨਹੀਂ ਹੈਗੀ ਹੈ, ਇੰਤਜ਼ਾਮ ਬਿਲਕੁਲ ਪੁਖਤਾ ਨੇ।
Thank you.
Thank.